ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਜਿੰਮਾ ਤੁਹਾਨੂੰ ਦਿਖਾਉਂਦੀ ਆ ਵੀ ਹੁਣ ਇਹਨੇ ਨਵਾਂ ਥਾਂ ਲੱਭ ਲਿਆ। ਹੁਣ ਇਹ ਮੰਜੇ ਤੇ ਪੈ ਗਿਆ, ਦੇਖੋ ਇੱਧਰ ਪਿਆ, ਦੇਖੋ ਸਿਰਹਾਣੇ ਤੇ ਸਿਰ ਧਰੀ। ਸੂਤ ਹੋ ਕੇ ਉੱਠ ਖੜ੍ਹ ਇੱਥੋਂ, ਖੜਾ ਹੋ ਜਾ ਜਿੰਮੂ, ਖੜਾ ਹੋ, ਖੜਾ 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 ਖੜਾ, ਉੱਥੇ ਚੱਲ ਮੰਜੇ ਤੇ, ਠਹਿਰ ਜਾ ਫਿਰ ਮੈਂ ਤੈਨੂੰ ਦੱਸਦੀ ਪਤਾ। ਉੱਠਦਾ ਨਹੀਂ, ਚੱਲ। ਦੇਖੋ ਜੀ, ਇਹਨੇ ਹੁਣ ਨਾ ਇਹ ਥਾਂ ਲੱਭ ਲਈ ਹੁਣ। 7:30। ਕੱਪੜੇ ਧੋਤੇ ਅੱਜ ਮੈਂ, ਦੇਖੋ ਮੌਸਮ ਦੇਖੋ, ਗਰਮੀ ਬੜੀ ਸੀ ਅੱਜ ਵੀ, ਬਹੁਤ ਜ਼ਿਆਦਾ ਗਰਮੀ ਸੀ, ਹੱਦੋਂ ਵੱਧ। ਕਿੰਨੇ ਦਿਨ ਹੋ ਗਏ ਮੈਂ ਨਾ ਮਸ਼ੀਨ ਨਹੀਂ ਅੰਦਰ ਕੀਤੀ ਤੇ ਅੱਜ ਮੇਰਾ ਮਨ ਸੀਗਾ ਅੰਦਰ ਕਰਦੇ ਹਾਂ। ਤੇ ਮਾਹੌਲ ਦੇਖੋ ਜੀ ਬਾਹਰਲਾ, ਦੇਖੋ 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 ਦੇਖੋ, ਕਿੰਨਾ ਸੋਹਣਾ ਮਾਹੌਲ ਆ। ਲਾਈਟ ਤਾਂ ਬੜਾ ਵਧੀਆ, ਬਾਹਰ ਬੱਚੇ ਖੇਡ ਰਹੇ ਆ। ਤੇ ਜਿੰਮਾ ਦੇਖ ਲਓ ਤੁਸੀਂ ਪਿਆ, ਦੇਖਿਆ ਨਾ, ਉੱਠਦਾ ਹੀ ਨਹੀਂਗਾ, ਮਰਜ਼ੀ ਵਾਲਾ। ਹੁਣ ਹੋ ਗਿਆ ਇਹਨੂੰ, ਆਏ ਆ ਬੱਚੇ ਬਾਹਰ ਖੇਡਦੇ ਆ। ਆਹ ਦੇਖ ਭਾਲੂ, ਉੱਠ ਪੁੱਤ ਉੱਠ, ਤੂੰ ਫਿਰ ਬਹਿ ਗਿਆ, ਚਲ ਉੱਠ ਖੜਾ ਹੋ ਜਾ, ਆ ਜਾ। ਦੀਦੀ ਕੇ ਦੇ ਕੇ ਗਿਆ। ਜਿੰਮਾ ਖਾਈ ਜਾਂਦਾ ਬੈਠਾ। ਜਿੰਮੇ ਦਾ ਤਾਂ ਮਿੱਠਾ ਫੇਵਰੇਟ ਆ। ਮਿੱਠਾ ਤਾਂ ਜਿੰਨਾ ਮਰਜ਼ੀ ਹੋਵੇ। ਹਾਂ, ਜਿਹੜੇ ਤੇਜ਼ਾਬ ਬਣ ਗਿਆ ਸੀ, ਇਹਨੇ ਕੁਛ ਖਾਧਾ ਨਹੀਂ ਚੰਗੀ ਤਰ੍ਹਾਂ। ਚੀਜ਼ ਦਿਖਾਉਂਦੀ ਆ ਮੇਰੀ ਫੋਟੋ ਮੇਰੇ ਤੇ ਸਰਦਾਰ ਜੀ ਦੀ। ਹੋਰ ਦਿਖਾਉਂਦੀ ਆ, ਮੇਰੀ ਮੈਰਿਜ ਤੋਂ ਬਾਅਦ ਦੀ ਫੋਟੋ ਆ, ਉਹ ਮੇਰੇ ਬੇਟੇ ਦੀ ਆ। ਆਹ ਮੇਰੀ ਸਾਸੂ ਮਾਂ, ਮਦਰ ਇਨ ਲਾ ਦੀ। ਆਹ ਮੇਰਾ ਜਿੰਮੂ।
ਆ ਮੇਰਾ ਸਾਰਾ ਘਰ ਹਾਊਸ, ਮੇਰੀ ਉਹ ਆ ਲੌਬੀ। ਹਾਂ, ਸ੍ਰੀ ਹਰਿਮੰਦਰ ਸਾਹਿਬ ਦੀ ਫੋਟੋ। ਲਓ ਜੀ, ਪਕੌੜੇ ਆਪਾਂ, ਗੁਲਗੁਲੇ ਆਪਾਂ ਕਰਤੇ ਖਤਮ, ਮੈਂ ਤੇ Jimmi ne ਖਾ ਕੇ। ਲਓ ਜੀ, ਆਪਾਂ ਦੇ ਕੱਪੜੇ ਸੁੱਕ ਕੇ ਤਾਰ ਤੋਂ ਆਰਾਮ ਜਿਹੇ ਨਾਲ ਬਣਾਈ ਜਾਂਦੇ। ਹੂੰ ਕਰਦੇ ਕਰਦੇ।
ਕੀ ਆਂਟੀ?
ਵੀਡੀਓ। ਵੀਡੀਓ।
ਆ ਬੜੀ ਘੈਂਟ 50 ਹੈ।
50 ਬੰਦ ਨਾ। ਬੀਨਾ ਵੀ ਲੱਗ ਗਈ ਇੰਗਲਿਸ਼ ਬੋਲਣ। ਲਾ ਦੂ ਲੱਖਾਂ ਤਾਂ ਸਾਰਿਆਂ ਨੂੰ। ਬੋਲਿਆ ਕਰ, ਬੋਲਿਆ ਕਰ ਬੀਨਾ।
ਵਿਸ਼ਾਲ ਖੁਸ਼ ਹੋ ਗਿਆ ਜੀ। ਵਿਸ਼ਾਲ ਕਹਿੰਦਾ
ਖੁਸ਼ੀ ਹੋਈ।
ਹੋਰ?
ਹੋਰ ਆਂਟੀ, ਇਹ ਤਾਂ ਬੜੀ ਖੁਸ਼ੀ ਹੋਈ। ਮੈਂ ਆਂਟੀ ਵੀ ਅੰਗਰੇਜ਼ੀ ਜਸਟੀਫਾਈ ਬੋਲਣ ਲੱਗ ਗਈ।
ਡੈਡੀ ਮਗਰ।
ਬੋਲੀ ਬੀਨਾ, ਕੀ ਕਹਿੰਦਾ ਸੀ? ਨਾ, ਮੇਰੇ ਤਾਂ ਬਹੁਤ ਟਾਈਮ ਦੀ ਬਣਾਉਣੀ। ਮੈਂ ਤੇਰੇ ਨਾਲ ਪਹਿਲਾਂ ਅੱਜ ਮੈਂ ਸਾਰੇ
ਹੋ ਗਿਆ।
ਕਿੰਨੇ ਲਾਈਕ ਆਏ ਨੇ?
ਮੇਰੇ ਦੋ ਚੈਨਲ।
ਮੈਂ ਦੱਸਦਾ ਆਂਟੀ, ਜੇ ਤੁਸੀਂ ਇਹਦਾ YouTube channel ਕਾਮਯਾਬ ਕਰਨਾ, ਲੱਖੇ ਦੀ ਵੀਡੀਓ ਬਣਾਓ ਜੀ ਫਿਰ।
ਅੱਜ ਦੇਖਾਂਗੇ, ਰੱਖ ਲਗੇ ਥੋੜੀ ਜਿਹੀ ਨਾ ਪਈ ਪਈ ਆ, ਮਾੜਾ ਜਿਹਾ ਨੂੰ ਕਰੀ ਉਹਨੂੰ।
ਸਮਝਦਾਰ ਹੈ।
ਸੂਝਵਾਨ।
ਸੂਝਵਾਨ।
ਪੜ੍ਹੇ ਲਿਖੇ, ਅਣਥੱਕ, ਮਿਹਨਤੀ।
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 ਚੱਲ ਅੰਦਰ, ਚੱਲ ਅੰਦਰ। ਸੁਣਦਾ ਨਹੀਂ? ਚੱਲ ਪੁੱਤ, ਅੰਦਰ ਆ ਜਾ। ਉੱਠ ਖੜਾ ਹੋ ਜਾ, ਖੜਾ ਹੋ, ਖੜਾ। ਸੁਣਦਾ ਨਹੀਂ ਹੈਂ? ਕੀ ਲੈਣਾ? ਚੀਜ਼ੀ ਲੈਣੀ ਆ? ਆ ਜਾ, ਚੀਜ਼ੀ ਮੈਂ ਦੇਵਾਂ ਤੇ ਤੈਨੂੰ ਸਵੀਟ ਲਿਆ ਕੇ ਦੇਵਾਂਗੀ। ਚੰਗਾ, ਆ ਜਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਇੰਨੀ ਜ਼ਿਆਦਾ ਗਰਮੀ ਹੈ ਨਾ। ਸੁਣਦਾ ਤੈਨੂੰ? ਫਿਰ ਇੱਕ ਵਾਰੀ ਖੜੀ ਹੋ, ਚੱਲ ਖੜੀ, ਖੜੀ ਹੋ ਜਾ, ਆ ਜਾ।
ਜਿਮੀ ਨਾ ਬਾਹਰ ਆਈ ਬੈਠੇ, ਸਾਡੇ ਨਾ ਮੁੰਡਾ ਇੱਕ ਬਹੁਤ ਸੇਵਾ ਵੀ ਡੌਗੀਆਂ ਦੀ ਕਰਦਾ ਤੇ ਉਹ ਆਉਂਦਾ ਸਟਿੱਕ ਜੀ ਲੈ ਕੇ। ਆ ਜਾ ਓਏ ਜਿਮੇ। ਉਹ ਸਟਿੱਕ ਲੈ ਕੇ ਆਉਂਦਾ ਵਾ ਖਾਣ ਵਾਲੀ ਡੌਗ ਦੇ। ਉਹ ਡੌਗ ਉਹਦੇ ਮਗਰ ਹੈ ਦੋ। ਸਾਡੀ ਹੁਣ ਜਿੰਮੀ ਬਾਹਰ ਬੈਠੀ, ਉਹਦੀ ਸਕੂਟਰੀ ਦੀ ਆਵਾਜ਼ ਸੁਣ ਲੈਂਦੀ, ਉਹ ਇਹਨੂੰ ਖਵਾ ਜਾਂਦਾ ਇੱਕ। ਅਸੀਂ ਬਾਹਰ ਆਉਂਦੇ ਨਾ ਜਦੋਂ, ਇਹਨੂੰ ਖਵਾ ਜਾਂਦਾ ਇੱਕ। ਮੈਨੂੰ ਲੱਗਦਾ ਉੱਪਰ ਚਲੀ ਗਈ ਹੁਣ, ਬਾਹਲੀ ਭੈੜੀ ਆ। ਕੱਪੜੇ ਲਾਈਏ ਪਹਿਲਾਂ ਤਾਂ, ਕੱਪੜੇ ਅਸੀਂ ਕੱਪੜੇ ਅੱਜ ਬਹੁਤ ਧੋਤੇ ਸੀ।
ਸਾਂਝੀ ਹੋ ਜਾਂਦੀ ਹੈ ਜੀ। ਤੁਰਿਆ ਜਾਂਦਾ ਬੰਦੇ ਕੋਈ ਇਹੋ ਜਿਹੀ ਗੱਲ ਕਹਿ ਜਾਂਦਾ ਹੈ, ਜਿਹੜੀ ਆਪਾਂ ਸਾਰੀ ਉਮਰ, ਸਾਰੀ
ਮੇਰਾ ਤਾਂ ਯਾਰ ਮੋਢਾ ਦੁਖਦਾ ਰਿਹਾ।
ਕੈਸਟਰੋਲ ਨਹੀਂ ਪਤਾ ਤੁਸੀਂ?
ਨਾ।
ਕੋਲੈਸਟਰੋਲ ਨਹੀਂ, ਉਹ ਕੱਲ ਕੱਲ ਉਹ ਵਿੱਚ ਵੱਜਿਆ ਨਹੀਂ?
ਮਾਰਿਆ ਨਾ। ਐ ਵੱਜਿਆ ਮੇਰਾ। ਹਟ ਜਾ ਜਿਵੇਂ ਜਿਵੇਂ ਤੂੰ।
ਜਿਵੇਂ ਨੂਰੀ ਤੂੰ ਫੇਰ ਆ ਗਈ ਆ।
ਇਹ ਥੈਲੋ ਜੀ, ਹਰੇਕ ਬੰਦਾ ਠਾਉਂਦਾ ਨਹੀਂ ਜੀ। ਮੈਂ ਕਈ ਵਾਰ ਸੋਚਿਆ ਵੀ ਕਿਸੇ ਨੂੰ ਕਹੀਏ ਯਾਰ।
ਕੀ ਨਹੀਂ ਠਾਉਂਦਾ?
ਵੀ ਥੈਲੋ ਜੀ।
ਅੱਛਾ।
ਮੰਨ ਲਓ ਵੀ ਪਹਿਲਾਂ ਮੋਬਾਈਲ ਕੰਨ ਲਾਉਣਾ।
ਹਾਂ।
ਨਾ, ਨਾ,
ਇਹ ਚੀਜ਼ ਬਹੁਤ ਆ ਲੋਕਾਂ 'ਚ, ਇਹ ਮੰਨਣ ਵਾਲੀ ਗੱਲ। ਕੰਨ ਮੋਬਾਈਲਾਂ ਪਤਾ ਨਹੀਂ ਲੱਗਦਾ ਵੀ ਆਪਾਂ ਵੈਸੇ ਗੱਲ ਕਰੀਏ ਨਾ ਕਿਸੇ ਨਾਲ, ਕੋਈ ਆ ਜੇ ਘਰੇ, ਪਤਾ ਨਹੀਂ ਲੱਗਦਾ ਹੁੰਦਾ।
ਬੱਚਾ ਉਹਨੇ ਪੜਕ ਨਹੀਂ ਰਗੜਤਾ, ਮੈਥੋਂ ਨਿਕਲ ਗਈ ਗਾਲ। ਮੈਂ ਕਿਹਾ ਤੂੰ ਜਦ
ਨਹੀਂ, ਇਹਨਾਂ ਦੀ ਨਾ ਅਸਲ 'ਚ ਸਮਝਦੇ ਨਹੀਂ ਲੋਕ ਕਦਰ।
ਨਾ ਚੰਗੀ, ਮੈਂ ਤਾਂ ਮੋਬਾਈਲ ਨਹੀਂ ਲਾਇਆ ਕਦੇ।
ਨਹੀਂ ਨਹੀਂ, ਉਹ ਇਹ ਕਹਿੰਦਾ ਗੱਡੀ ਥੱਲੇ ਕੱਲ ਇੱਕ ਬੱਚਾ ਦੇਤਾ ਕੁੱਤੇ ਦਾ, ਕੁੱਤੀ ਦਾ, ਤੇ ਉਹ ਬਿਲਕਦੀ ਹੋਊਗੀ।
ਤੁਸੀਂ ਗੱਲ ਨਹੀਂ ਸਮਝਦੇ, ਇਹਨੇ ਤਾਂ ਹੁਣ ਛੇ ਛੇ ਹੁੰਦੇ ਆ, 10 10 ਹੁੰਦੇ ਆ।
ਅੱਠ ਅੱਠ, ਹਾਂ, ਅੱਠ ਅੱਠ ਨੌ।
ਅਦਰਵਾਈਜ਼।
ਨਹੀਂ, ਫੇਰ ਵੀ ਭਲਾ ਜਿਹੜਾ ਇੱਕ ਮਰਿਆ ਉਹਨੂੰ ਦੇਖ ਕੇ ਤਾਂ ਬਿਲਕਦੀ ਆ।
ਅਦਰਵਾਈਜ਼ ਇਹ ਬੱਚਾ ਕਿਸੇ ਇਨਸਾਨ ਦਾ ਹੁੰਦਾ, ਤੇਰੇ ਗਲ ਘੁੱਟੂ ਪੈ ਜਾਂਦਾ ਪਿੰਡ ਤੋਂ।
ਹਾਂ, ਪੈ ਜਾਂਦਾ।
ਜਾਨ ਸਾਡੀ ਸਾਰੀ ਬਰਾਬਰ ਹੈ ਜੀ। ਦੇਖੋ, ਇਹ ਚੋਂ ਨਿਕਲੂਗੀ, ਮੇਰੇ ਚੋਂ, ਮੇਰੇ ਚੋਂ ਨਿਕਲੂਗੀ, ਉਹ ਚੋਂ ਜਾਊ, ਉਹ ਚੋਂ ਨਿਕਲੂਗੀ, ਆਂਟੀ ਚੋਂ।
ਇਹ ਤਾਂ ਹਾਂ ਬਹਿ ਗਈ।
ਉਹ ਦੇਖ, ਉਹ ਦੇਖ ਲੈ, ਦੋ ਵਾਰੀ ਖਾ ਪੀ ਗਈ, ਨਾਲੇ ਮੇਰੇ ਜਾ ਕੇ ਭੇਜੀ ਆ, ਹੁਣ ਫੇਰ ਬਹਿ ਗਈ ਆ।
ਮੈਂ ਹੁਣ ਦੱਸਦਾ ਜੀ, ਵਿਸ਼ਨੂੰ ਪੁਰਾਣ ਕਹਿੰਦਾ ਹੈ।
ਗੁਰਵਿੰਦਰ ਦੇ ਦਿਲ ਕਿੱਥੋਂ ਕਿੱਥੋਂ ਤੱਕ ਮੰਗ ਆਉਂਦੇ ਹਨਾ।
ਇਹਨੇ ਰੋਟੀ ਨਹੀਂ ਖਾਧੀ?
ਕਿਹਨੇ?
ਇਹਨੇ।
ਨਾ, ਇਹਨੇ ਡਰੂਲ, ਮੈਂ ਉਦੋਂ ਕੱਪ ਭਰ ਕੇ ਦੁੱਧ ਤੇ ਨਾਲ ਡਰੂਲ ਪਾਏ ਦੋ ਮੁੱਠਾਂ।
ਇਹ ਸਾਲੇ ਫਿਰ ਰੋਟੀ ਕਿੱਥੋਂ ਖਾਂਦੇ ਆ?
ਮੈਂ ਕਿਹਾ ਰੱਜ ਜਾਣਗੇ, ਚੱਲ ਇਹਨੂੰ ਦੁੱਧ ਦੀ ਲੋੜ ਹੈ, ਬੱਚਿਆਂ ਵਾਲੀ ਆ।
ਖੇਡਦੇ ਫਿਰਦੇ ਆ।
ਮਾਤਾ ਆ ਬੈਠੀ ਆ।
ਐ ਦਿਸੀ ਜਾਂਦਾ, ਦੇਖੋ ਜੀ। ਹਾਂ। ਖੰਭਾ ਇੱਥੋਂ ਕਿੱਡਾ ਵੀ ਸ਼ੀਸ਼ਾ ਲਾ ਦੇ, ਉਹ ਖੰਭਾ ਦਿਸੂਗਾ ਨਹੀਂ?
ਹਾਂ, ਹਾਂ, ਦਿਸੂਗਾ।
ਭੈਣ ਚੋਦ ਨੇ।
ਤੇ ਜਾ ਕੇ ਜਿੱਥੇ ਦੱਬਿਆ ਹੋਇਆ ਸੀ ਉੱਥੇ ਹਾਂ, ਇਹ ਆਤਮਾ ਜੀ, ਇਹਨਾਂ ਦੀ ਕਿਹੜਾ ਆਤਮਾ ਨਹੀਂ?
ਸਭ ਕੁਛ ਹੈ, ਇੱਕ ਬੋਲ ਨਹੀਂ ਸਕਦੇ। ਆਹ ਦੇਖ ਲੈ ਹੁਣ ਬੈਠੀ, ਇਹਨਾਂ ਨੂੰ ਪਤਾ ਵੀ ਇਹ ਮੇਰੇ ਨਾਲ ਪਿਆਰ ਕਰਦੇ ਆ, ਤਾਂ ਹੀ ਬੈਠਦੀ ਆ, ਨਹੀਂ ਹੋਰ ਨਹੀਂ ਬੈਠਦੀ ਕਿਸੇ ਕੋਲ, ਹਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਤੁਸੀਂ ਐ ਮੰਨੋ।
ਇਹ ਸਵੇਰੇ ਵੀ ਚਲਾਈ ਜਾਂਦਾ ਸੀ।
ਪੜ੍ਹ ਲੈ।
ਆਪੇ ਪਾਪਾ ਨੇ ਪੜ੍ਹਦਾ ਹੀ ਉੱਠਿਆ।
ਕੋਈ ਨਾ, ਪੜ੍ਹ ਲੈਂਦਾ।
ਹੈਂ?
ਹੁਣ ਇੱਧਰੋਂ ਹੀ ਗਿਆ।
ਫਿਰ ਚੱਲ ਰਨਿੰਗ ਕਰੇ ਨੇ।
ਚੱਲ ਘੋਲ ਲਾ ਜਾਂ ਤੇ ਪਿਓ ਨਾਲ।
ਰਨਿੰਗ ਕਰੇ ਨੇ ਤੇ ਥੋੜਾ ਆਣੀ ਹੈ ਲਾ।
ਹਾਂ ਵੀ ਇਹ ਗੱਲ। ਚਲ ਆ ਵੀ ਤੇਰਾ ਇੱਕ ਦਿਨ ਸ਼ੌਂਕ ਲਾਉਂਦੀ ਆ।
ਹੈ।
ਅਸੀਂ ਚੱਲਾਂਗੇ ਮੋਟਰਸਾਈਕਲ ਨਾਲ, ਤੂੰ ਤੁਰ ਕੇ ਜਾਣਾ, ਹਨਾ ਵੀ ਹਰਜੋਤ?
ਕੋਈ ਦਿੱਕਤ ਨਹੀਂ ਆਈ।
ਸਾਈਕਲ।
55 ਸਪੀਡ।
ਸਾਈਕਲ ਤੇ?
ਹਾਂਜੀ, 55 ਸਪੀਡ, 55 ਬਹੁਤ।
ਕਾਹਦੇ ਤੇ ਤੁਰ ਕੇ?
55।
ਉਹ ਜਦੋਂ ਮਾਤਾ ਦਾ ਮੇਲਾ ਹੁੰਦਾ ਨਾ, ਉਹ ਬੁੜੀਆਂ ਜਮਾਂ ਲੰਗ ਮਾਰਦੀਆਂ, ਗੋਡੇ ਦੁਖਦੇ ਵਾਲੀਆਂ ਤੁਰੀਆਂ ਜਾਂਦੀਆਂ ਹੁੰਦੀਆਂ।
ਆ ਕਾਲੇ ਦੇ ਉਦੋਂ ਬਥੇਰੀਆਂ ਆਈਆਂ।
ਨਹੀਂ ਚਲੋ ਤਾਂ ਗੱਡੀਆਂ ਗੁੱਡੀਆਂ ਤੇ ਆਈ, ਉਹ ਤੁਰ ਕੇ ਜਾਂਦੀਆਂ।
ਇਹ ਸ਼ੌਂਕ ਨਹੀਂ ਪਾਲੀ ਹੁਣ ਵੀ ਜੇ ਵਧੀਆ ਸਾਈਕਲ।
ਬਸ ਸਿੱਧਾ ਰੱਬ ਦਾ ਨਾਂ ਲਓ ਐਵੇਂ। ਰੱਬ ਦਾ ਨਹੀਂ ਕਹਿੰਦਾ ਵੀ ਤੁਰ ਕੇ ਆਓ, ਔਖੇ ਹੋ ਕੇ ਆਓ, ਤਾਂ ਕਹਿੰਦਾ ਪ੍ਰਮਾਤਮਾ ਨੂੰ 24 ਘੰਟੇ ਤੇ ਬਸ ਰੱਖੋ ਵੀ ਮਨ 'ਚ।
ਉਹ ਵੀ ਨਹੀਂ ਜਾਂਦਾ ਆਪਦੇ ਅੰਦਰ।
ਹੁਣ ਭੁੱਖੇ ਵਿਚਾਰੇ ਉਧਰੋਂ ਇਹ ਤੜਫੀ ਜਾਣ ਤੇ ਉਧਰੋਂ।
ਮੰਨਦਾ ਜੀ।
ਓਏ ਹੁਣ ਤਾਂ ਤੇਰਾ ਦਾਦਾ ਘੱਟ ਖੰਘਦਾ ਹਨਾ ਕਈ ਦਿਨ।
ਕਮਾਈ ਖਾਣੀ ਇਹਨੇ, ਕਿਵੇਂ ਭੱਜ ਲਈ ਵੀ ਮੇਰੇ ਬੱਚੇ ਚੁੱਕੀ ਜਾਂਦੇ ਹਨਾ। ਉਹ ਇਹਨੂੰ ਭਾਲਦੇ ਹੋਣਗੇ, ਇਹ ਇੱਥੇ ਬੈਠੀ ਭੈਣ ਜੀ। ਗ੍ਰੇਡ ਲੱਗਣਾ ਉਹਦਾ ਤਾਂ।
ਫਿਜ਼ੀਕਲ ਦੀ ਲੱਗਣੀ ਹੈ। ਕੀ ਜਿਹੜੀ?
ਕੌਨਫੀਡੈਂਸ, ਕੌਨਫੀਡੈਂਸ ਹੈਗਾ ਵੀ ਤੂੰ ਪੇਪਰ ਸਹੀ ਕੀਤਾ ਤੇਰੇ 'ਚ?
ਹਾਂ ਜਿਹੜੀ।
ਕੌਨਫੀਡੈਂਸ ਹੈਗਾ ਵੀ ਹੈਗਾ, ਦੱਸ।
ਕੁਛ ਨਹੀਂ ਚਾਹੀਦਾ ਉੱਥੇ, ਆਪਾਂ ਚੁੱਪ ਕਰਕੇ 2 ਸਾਲ ਦੀ ਪੜ੍ਹਾਈ ਦਾ ਖਰਚਾ ਤੇਰਾ ਜਮ੍ਹਾਂ ਕਰਾਇਆ ਹੂੰ, ਪੈਣਗੀਆਂ ਸਾਡੀਆਂ।
ਨਹੀਂ, ਸਕੂਲ।
ਹਾਂ, ਤੂੰ ਲੱਖ ਰੁਪਇਆ ਲਾ, ਫਿਰ ਆਪਾਂ ਪਾਰਟੀ ਵੀ ਕਰਨੀ ਹੈ ਨਾ ਵੀ।
ਨਹੀਂ, ਕੱਲੇ ਸਕੂਲ ਦਾ ਹੀ।
ਪਾਰਟੀ ਸਣੇ ਲਾ ਕੇ ਲੱਖ ਲਾ ਲੱਖੇ। ਵਧੀਆ ਵੀ ਹੋਊਗਾ।
ਉੱਥੇ ਜਿਹੜੀ ਉੱਥੇ ਕੀ ਆਂਟੀ ਸਟਰੀਮ ਕੱਲੀ ਨਾਲੇ ਮੈਡੀ।
ਆ ਜਾ ਪੁੱਤ ਓਏ, ਜਿਮੋ ਫਿਰਦਾ ਲੈ।
ਪੜ੍ਹਾਈ ਪੜ੍ਹਾਈ ਦੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਅੰਦਰ। ਭੱਜੇ, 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 ਭੱਜੇ।
ਆ ਸਾਡੀ ਆਂਟੀ ਕੋਲ।
ਲਓ ਜੀ, ਜਿੰਮਾ ਆ ਗਿਆ ਅੰਦਰ, ਜਿੰਮਾ ਆ ਗਿਆ ਅੰਦਰ। ਲਓ ਜੀ, ਚਲੋ ਵੀ ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਹੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਚਲੋ ਵੀ ਭਾਲੂਆ।